ਆ ਚੱਕੋ, ਉਹ ਤੁਹਾਡਾ ਭਲਾ, ਆ ਲੈ ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ ਸੱਪ, ਪੈ ਗਿਆ ਦਾਗ।
ਉਹ ਨਾ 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 ਨਾ, ਨਹੀਂ ਦਾਗ ਪੈਂਦੇ, ਨਹੀਂ ਪੈਂਦੇ ਭਾਜੀ, ਨਹੀਂ ਪੈਂਦੇ।
ਆਹ ਦੇਖੋ ਪੈ ਗਿਆ ਦਾਗ, ਪੱਕਾ ਪੈ ਗਿਆ ਦਾਗ। ਆਹ ਦੇ ਬਣ ਗਿਆ ਸੱਪ, ਬਣ ਗਿਆ।
ਲੈ ਓਏ ਗੱਲਾਂ ਹੀ ਛੱਡ ਦੋ ਭਾਜੀ, ਓਏ ਗੱਲਾਂ ਛੱਡ ਦੋ।
ਆਹ ਦੇ, ਆਹ ਦੇ, ਆਹ ਦੇ ਬਣ ਗਿਆ ਸੱਪ। ਆਹ ਦੇਖੋ ਲੈ ਪੈ ਗਿਆ ਦਾਗ।
ਲੈ ਕਿੱਥੇ ਪੈ ਗਿਆ?
ਇਹ ਕਹਿੰਦੇ ਚਿੱਟੇ ਕੁੜਤੇ ਤੇ ਦਾਗ ਨਹੀਂ ਪੈਣਾ, ਉਹ ਕਹਿੰਦੇ ਚਿੱਟੇ ਤੇ ਦਾਗ ਨਹੀਂ ਪੈਣਾ, ਲੈ ਭੱਜ ਗਿਆ, ਸੱਪ ਬਣ ਗਿਆ, ਬਣ ਗਿਆ ਸੱਪ।
ਕਿੱਥੇ ਕਿੱਥੇ?
ਫੜ ਲਓ, ਫੜ ਲਓ, ਫੜ ਲਓ। ਆਹ ਦੇਖੋ ਪੱਕਾ ਪੱਕਾ ਦਾਗ ਪੈ ਗਿਆ।
ਨਾ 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 ਨਾ,
ਇਹ ਆਹ ਲੈ ਹੁਣੇ ਦਿਖਾਉਂਦੇ ਆ, ਦੇਖੋ ਦੇਖੋ ਦੇਖੋ, ਆਹ ਦੇਖੋ, ਆਹ ਦੇਖੋ ਦਾਗ ਪੈ ਗਿਆ, ਆਹ ਦੇਖੋ ਦਾਗ ਪੈ।
ਓਏ ਨਹੀਂ ਭਾਜੀ, ਓਏ ਕਿੱਥੇ ਦਾਗ ਪਿਆ, ਕਿੱਥੇ ਦਾਗ ਪਿਆ?
ਲਓ ਜੀ ਹਿਲਾਤੇ, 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 ਮਾਤੂ ਸ਼੍ਰੀ ਦਸਤਾਰ ਨੇ ਸਾਰੇ ਹੀ ਬਾਜ਼ਾਰ ਹਿਲਾਤੇ। ਆਹ ਦੇਖੋ ਵੱਡੇ ਫਾਇਦੇ ਕਰੀ ਜਾਂਦੇ, ਜਿਹੜੇ ਬਾਜ਼ਾਰਾਂ 'ਚ ਆ ਕੇ ਤੁਸੀਂ ਲੈਂਦੇ ਹੋ 10-10 ਹਜ਼ਾਰ ਰੁਪਏ ਦੇ 2 ਪੀਸ ਕੋਟ ਪੈਂਟ, ਇੱਥੇ ਦੇ ਰਹੇ ਆ ਸਿਰਫ 2995 'ਚ, ਉਹ ਵੀ ਸਿਲਾਈ ਕਰਕੇ ਦੇ ਰਹੇ ਆ। ਰੰਗ ਇਹਦੇ ਵਿੱਚ ਬਹੁਤ ਹੈਗੇ ਆ। ਜੇ ਤੁਸੀਂ ਲੈਣਾ 3 ਪੀਸ ਕੋਟ ਪੈਂਟ, ਅਸੀਂ ਦਵਾਂਗੇ ਸਿਰਫ 3760 'ਚ ਸਿਲਾਈ ਕਰਕੇ। ਕਹਿੰਦੇ ਕੁੜਤੇ ਪਜਾਮੇ ਪਾਉਣੇ, ਉਹ ਵੀ ਪੇਪਰ ਕਾਟਨ ਦੇ ਪਾਉਣੇ ਆ। ਕਹਿੰਦੇ ਕੁੜਤੇ ਪਜਾਮੇ ਪਾਉਣੇ, ਉਹ ਵੀ ਜੇਬਾਂ ਵਾਲੇ ਵਾਈਟ ਰੰਗ ਦੇ ਪਾਉਣੇ ਆ। ਕਈ ਭਰਾ ਕਹਿੰਦੇ ਬਈ ਸਾਨੂੰ ਕਲਰਫੁੱਲ ਚਾਹੀਦੇ ਆ। ਆਹ ਦੇਖੋ ਜੀ, ਚਾਹੇ ਤੁਸੀਂ ਲੈਣੇ ਆ ਗੋਡਿਆਂ ਤੋਂ ਉੱਚੇ, ਚਾਹੇ ਤੁਸੀਂ ਬਣਾਉਣੇ ਆ ਗੋਡਿਆਂ ਤੋਂ ਨੀਵੇਂ, ਰੰਗ ਸਾਡੇ ਕੋਲ ਸਾਰੇ ਹੀ ਆ, ਟੇਲਰ ਸਾਡੇ ਕੋਲ ਸਾਰੇ ਹੀ ਆ। ਉੱਤੇ ਬਾਸਕਟਾਂ ਪਾਉਣੀਆਂ ਮੈਚ ਕਰਕੇ, ਮਤਲਬ ਕੁੜਤੇ ਪਜਾਮਿਆਂ ਦੇ ਵਿੱਚ ਤਾਂ ਰਿਕਾਰਡ ਤੋੜ ਰਹੇ ਰਿਕਾਰਡ। ਕਹਿੰਦੇ ਆ ਗਿਆ ਮਾਲ ਦੁਬਈ ਦਾ, ਜਿਹੜਾ ਮੰਗਦਾ ਉਹਨੂੰ ਦੇਈਦਾ। ਕੋਈ 4000 ਨਹੀਂ, ਕੋਈ 3500 ਨਹੀਂ, ਲੈ ਜਾਓ 1100-1100 ਚ।
ਗੀਜ਼ਾ ਕਾਟਨ ਦੇ ਕੁੜਤੇ ਪਜਾਮੇ ਮਾਤੂ ਸ਼੍ਰੀ ਦਸਤਾਰ ਦੇ ਵੀ ਆ ਗਿਆ, ਟੌਪ ਕਲਾਸ ਦੇ ਪੇਪਰ ਕਾਟਨ। ਆ ਲੋ ਚੱਕੋ ਜੀ, 15-1500 ਦੇ ਵਿੱਚ ਲੈ ਜਾਓ। ਚਾਹੇ ਤੁਸੀਂ ਮੇਟੀ ਦੇ ਵਿੱਚ ਲੈਣਾ, ਚਾਹੇ ਸੀਆਰਾਮ ਦਾ ਕੱਪੜਾ ਲੈਣਾ। ਹਾਂਜੀ ਭਲੇ ਮਾਨਸੋ,
ਨਾਲੇ ਚੈੱਕ ਕਰ ਲਓ 100% ਕਾਟਨ ਪ੍ਰੀਮੀਅਮ ਕੁਆਲਿਟੀ।
ਕੋ ਜੀ ਸੀਆਰਾਮ ਦਾ ਕੁੜਤਾ ਪਜਾਮਾ, ਕਲੱਬ ਇਟਾਲੀਆ ਦਾ, ਰੇਮੰਡ ਦਾ ਕੁੜਤਾ ਪਜਾਮਾ, ਕੋਈ 2800 ਰੁਪਏ ਮੀਟਰ, ਕੋਈ 3500 ਰੁਪਏ ਮੀਟਰ, ਕੋਈ 3600 ਰੁਪਏ ਮੀਟਰ, 15-15 ਹਜ਼ਾਰ ਤੱਕ ਦੇ ਕੁੜਤੇ ਪਜਾਮੇ ਚਾਹੇ ਲੈ ਲੈਣ, 100% ਲੈ ਲੈਣ ਭਾਜੀ। 30,000 ਤੱਕ ਦਾ ਕੁੜਤਾ ਪਜਾਮਾ ਪਿਆ ਸਾਡੇ ਕੋਲ ਵਾਈਟ ਰੰਗ ਦਾ। ਆਹ ਚੈੱਕ ਕਰ ਲਓ ਰੰਗਾ ਮੇਚੀ। ਹੁਣ ਗਰਮੀਆਂ ਦੇ ਵਿੱਚ ਕੁੜਤੇ ਪਜਾਮੇ ਗੀਜ਼ਾ ਕਾਟਨ ਦੇ ਰੰਗਦਾਰ ਪੈਣਗੇ। ਰੇਟ ਬਾਜ਼ਾਰਾਂ 'ਚ 15-1500 ਰਹਿਣਗੇ, ਪਰ ਜੰਡਿਆਲੇ ਗੁਰੂ ਦੀ ਧਰਤੀ ਤੇ 700 ਰੁਪਏ ਦਾ ਰੰਗਦਾਰ ਕੁੜਤਾ ਪਜਾਮਾ ਲੈ ਜਾਓ। ਆਹ ਰੰਗ ਲੈ ਜਾਓ, ਉਹ ਰੰਗ ਲੈ ਜਾਓ, ਆਹ ਰੰਗ ਲੈ ਜਾਓ, ਉਹ ਰੰਗ ਲੈ ਜਾਓ, ਆਹ ਰੰਗ ਲੈ ਜਾਓ, ਉਹ ਰੰਗ ਲੈ ਜਾਓ।
ਦੇਖੋ ਜੀ, ਜੇ ਤੇ ਉਂਗਲ ਰੱਖ ਦੂੰਗੇ ਕੁੜਤਾ ਪਜਾਮਾ ਉਹੀ ਤੁਹਾਡਾ, ਪਰ 1500, 1700, 1800 ਨਹੀਂ ਲੈਣਾ, ਸਿਰਫ 700 ਰੁਪਏ ਚ ਲੈ ਜਾਓ ਤੁਸੀਂ ਕੁੜਤਾ ਪਜਾਮਾ।
ਕਾਲੇ ਰੰਗ ਦਾ ਕੁੜਤਾ ਪਜਾਮਾ ਚਾਹੇ ਪੇਪਰ ਕਾਟਨ 'ਚ, ਚਾਹੇ ਗੀਜ਼ਾ ਕਾਟਨ 'ਚ, ਚਾਹੇ ਮੈਟੀ ਦੇ ਵਿੱਚ ਲੈ ਲਓ। ਆ ਹੁਣ ਤੁਹਾਨੂੰ ਦੱਸ ਦਿੰਨੇ ਆ ਭਾਜੀ, ਵਾਈਟ ਕਲਰ ਦਾ ਕੁੜਤਾ ਪਜਾਮਾ, ਚਾਹੇ ਚਾਹ ਪਾ ਲਓ, ਚਾਹੇ ਕੋਲਡ ਡਰਿੰਕ ਪਾ ਲਓ, ਚਾਹੇ ਤੁਸੀਂ ਜਿਹੜੀ ਮਰਜ਼ੀ ਚੀਜ਼ ਦਾ, ਕਿਸੇ ਚੀਜ਼ ਦਾ ਦਾਗ ਨਹੀਂ ਲੱਗਣਾ ਇਹਦੇ ਉੱਤੇ, ਕਿਉਂਕਿ ਮਾਤੂ ਸ਼੍ਰੀ ਦਸਤਾਰ ਨੇ ਵਾਟਰਪ੍ਰੂਫ ਕੱਪੜਾ ਬਣਾ ਦਿੱਤਾ ਹੈ ਭਾਜੀ, ਬਣਾ ਦਿੱਤਾ ਹੈ।
ਉਹ ਬਾਈ ਜੀ ਤੁਸੀਂ ਗੱਲਾਂ ਬਹੁਤ ਕਰੀ ਜਾਂਦੇ ਹੋ। ਤੁਸੀਂ ਕਹਿੰਦੇ ਤੇ ਕੋਕ ਡੋਲ ਦਾ ਹੋਣਾ ਕੁਛ ਨਹੀਂ, ਤੁਸੀਂ ਕਹਿੰਦੇ ਤੇ ਚਾਹ ਡੋਲ ਦਾ ਹੋਣਾ ਕੁਛ ਨਹੀਂ, ਤੁਸੀਂ ਕਹਿੰਦੇ ਦਾਗ ਪੈਣਾ ਕੋਈ ਨਹੀਂ।
ਬਿਲਕੁਲ ਭਾਜੀ, ਬਿਲਕੁਲ ਭਾਜੀ, ਭਾਜੀ ਪੱਕਾ ਦਾਵਾ ਕਰਦੇ ਆ।
ਤੁਹਾਡੀ ਮੱਤ ਮਾਰੀ ਗਈ, ਲੋਕ ਬੜੇ ਹੁਸ਼ਿਆਰ ਆ।
ਓਏ ਹੋਏ ਹੋਏ ਭਾਜੀ,
ਵੀਡੀਓ ਬਣਦੀ, ਮੈਂ ਇਹਦੇ ਉੱਤੇ ਸਾਰੇ ਫਾਰਮੂਲੇ ਕਰਕੇ ਜਾਊਂ।
ਮੈਂ ਕਹਿੰਦਾ ਕਰਕੇ ਵੇਖ ਲਓ, ਮੱਤ ਤਾਂ ਸਿੱਧੀ ਥੋਡੀ ਕਰ ਦਾਂਗੇ ਅੱਜ।
ਚਿੱਟੇ ਰੰਗ ਤੇ ਦਾਗ ਨਹੀਂ ਪੈਂਦਾ।
ਮੈਂ ਕਹਿੰਦਾ ਜਮਾਂ ਹੀ ਨਹੀਂ ਪੈਂਦਾ।
ਅੱਜ ਤਾਂ ਫਿਰ ਦੇਖੀ ਜਾਊ, ਦੇਖੀ ਜਾਊ। ਆ ਲਓ, ਕਹਿੰਦੇ ਦਾਗ ਨਹੀਂ ਪੈਂਦਾ, ਆਪਾਂ ਲਿਆਂਦਾ ਕੋਕ। ਆ ਚੱਕੋ, ਉਹ ਤੁਹਾਡਾ ਭਲਾ। ਆ ਲੈ, ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ ਸੱਪ, ਪੈ ਗਿਆ ਦਾਗ।
ਉਹ ਨਾ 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 ਨਾ, ਨਹੀਂ ਦਾਗ ਪੈਂਦੇ, ਨਹੀਂ ਪੈਂਦੇ ਭਾਜੀ, ਨਹੀਂ ਪੈਂਦੇ।
ਆ ਦੇਖੋ, ਪੈ ਗਿਆ ਦਾਗ, ਪੱਕਾ ਪੈ ਗਿਆ ਦਾਗ। ਆ ਦੇ, ਬਣ ਗਿਆ ਸੱਪ, ਬਣ ਗਿਆ।
ਲੈ ਓਏ ਗੱਲਾਂ ਹੀ ਛੱਡ ਦੋ ਭਾਜੀ, ਓਏ ਗੱਲਾਂ ਛੱਡ ਦੋ।
ਆ ਦੇ, ਆ ਦੇ, ਆ ਦੇ, ਬਣ ਗਿਆ ਸੱਪ। ਆ ਦੇਖੋ, ਲੈ ਪੈ ਗਿਆ ਦਾਗ।
ਲੈ ਕਿੱਥੇ ਪੈ ਗਿਆ?
ਇਹ ਕਹਿੰਦੇ ਚਿੱਟੇ ਕੁੜਤੇ ਤੇ ਦਾਗ ਨਹੀਂ ਪੈਣਾ, ਉਹ ਕਹਿੰਦੇ ਚਿੱਟੇ ਤੇ ਦਾਗ ਨਹੀਂ ਪੈਣਾ, ਤੇ ਭੱਜ ਗਿਆ, ਸੱਪ ਬਣ ਗਿਆ, ਬਣ ਗਿਆ ਸੱਪ।
ਕਿੱਥੇ ਕਿੱਥੇ?
ਫੜ ਲਓ, ਫੜ ਲਓ, ਫੜ ਲਓ। ਆਹ ਦੇਖੋ, ਪੱਕਾ ਪੱਕਾ ਦਾਗ ਪੈ ਗਿਆ।
ਨਾ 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 ਨਾ,
ਇਹ ਆਹ ਲਓ, ਹੁਣੇ ਦਿਖਾਉਂਦੇ ਆ। ਦੇਖੋ, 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 ਆਹ ਦੇਖੋ, ਆਹ ਦੇਖੋ, ਦਾਗ ਪੈ ਗਿਆ।
ਓਏ ਨਹੀਂ ਭਾਜੀ,
ਆਹ ਦੇਖੋ ਦਾਗ ਪੈ,
ਓਏ ਕਿੱਥੇ ਦਾਗ ਪਿਆ, ਕਿੱਥੇ ਦਾਗ ਪਿਆ? ਮੈਂ ਕਹਿੰਦਾ ਪਿਆ ਹੀ ਨਹੀਂ ਦਾਗ।
ਕੁੜਤੇ ਵਿੱਚ ਦਾਗ ਨਹੀਂ ਪਿਆ।
ਨਹੀਂ ਭਾਜੀ,
ਆਹ ਲਓ ਵੀ, ਆਹ ਤਾਂ ਵਾਕਈ ਫਾਇਦੇ ਵਾਲੀ ਗੱਲ ਹੋ ਗਈ। ਉਹ ਤੁਸੀਂ ਵਿਆਹਾਂ ਤੇ ਜਾਣਾ, ਕਹਿੰਦੇ ਦਾਲ ਦਾ ਚਮਚਾ ਡੁੱਲ ਜਵੇ, ਚਾਹੇ ਚਾਹ ਡੁੱਲ ਜਵੇ, ਚਾਹੇ ਕੋਕ ਡੁੱਲ ਜਵੇ, ਚਿੱਟੇ ਰੰਗ ਦੇ ਦਾਗ ਨਹੀਂ ਪੈਂਦੇ।
ਬਿਲਕੁਲ ਭਾਜੀ। ਆ ਚੱਕੋ ਹੁਣ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ, ਇੱਕ ਸਿੰਗਲ ਦਾਗ ਵੀ ਨਹੀਂ ਪਿਆ। ਓਏ ਜੋ ਕਹਿੰਨੇ ਆ ਦਿੰਨੇ ਆ, ਦੁਕਾਨਦਾਰਾਂ ਵਾਂਗੂ ਫੋਕੀਆਂ ਬੜਕਾਂ ਨਹੀਂ ਜੇ ਮਾਰਦੇ। ਓਏ ਬਹੁਤ ਵੀਡੀਓ ਪਾਉਂਦੇ ਆ, ਬਹੁਤ ਕੁਛ ਪਾਉਂਦੇ ਕੁੜਤੇ ਪਜਾਮੇ ਤੇ। ਆ ਚੱਕੋ ਤੁਹਾਡੇ ਸਾਹਮਣੇ ਲਾਈਵ ਕੈਮਰੇ ਤੇ ਰਿਜ਼ਲਟ ਕੱਢਤਾ। ਹੁਣ ਤੁਸੀਂ ਦੇਖੋ ਜੀ, ਚਾਹੇ ਸਾਡੇ ਕੋਲ ਚੈੱਕ ਸ਼ਰਟਾਂ ਲੈ ਲਓ ਟੌਪ ਕਲਾਸ ਦੀਆਂ, ਗੀਜ਼ਾ ਕਾਟਨ ਦੀਆਂ ਸ਼ਰਟਾਂ, ਚਾਹੇ ਗਰਮੀ ਵਾਲੀਆਂ ਪ੍ਰਿੰਟਡ ਸ਼ਰਟਾਂ ਲੈ ਲਓ, ਟਾਈਆਂ ਲੈ ਲਓ, ਸਾਡੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈ ਭਾਜੀ, ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਸੋ ਦੇਖੋ ਜੀ, ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਤੁਸੀਂ ਰੂਪੀਆ ਲੈ ਕੇ ਆਣਾ, ਫੁੱਲ ਬੈਲ ਕੱਪੜਾ ਲੈ ਕੇ ਆਣਾ, ਰੰਗ ਡਾਰਕ ਲਾਈਟ ਜਿੱਦਾਂ ਦੇ ਮਰਜ਼ੀ ਰੰਗ ਲੈ। ਦੇਖੋ, ਪੱਗਾਂ ਦੇ ਨਾਲ ਮੈਚ ਕਰਕੇ ਅਸੀਂ ਤੁਹਾਨੂੰ ਟਾਈਆਂ ਵੀ ਦਵਾਂਗੇ। ਟਾਈਆਂ ਦੇ ਰੇਟ ਵੀ ਇੰਨੇ ਘੱਟ ਹੈਗੇ ਆ, ਤੁਸੀਂ ਸੁਣ ਕੇ ਹੈਰਾਨ ਹੋ ਜਾਣਾ। ਆਹ ਦੇਖੋ ਪੈਕਿੰਗ, ਦੇਖੋ ਕਿੰਨੀ ਰਾਇਲ ਪੈਕਿੰਗ ਦੇ ਰਹੇ ਆ। ਬਾਜ਼ਾਰ 'ਚ 1400 1500 ਦੀ ਟਾਈ ਆ, ਪਰ ਅਸੀਂ ਦਵਾਂਗੇ ਸਿਰਫ 450 ਰੁਪਏ ਦੇ ਵਿੱਚ।
ਦੇਖੋ ਜੀ, ਕੋਟ ਪੈਂਟ 2995 3760 ਤੋਂ ਸ਼ੁਰੂ ਆ, ਪਰ ਸਾਡੇ ਕੋਲ ਟੌਪ ਕਲਾਸ ਕੁਆਲਿਟੀਆਂ ਵੀ ਹੈਗੀ, ਜਿੱਦਾਂ ਇਟਾਲੀਅਨ ਫੈਬਰਿਕ ਜਿਹੜਾ ਬਾਜ਼ਾਰਾਂ 'ਚ 10-10 ਹਜ਼ਾਰ ਦਾ, ਸਾਡੇ ਕੋਲ 9500 ਰੁਪਏ ਦਾ ਸੀ ਕੇ ਲੈ ਜਾਓ। ਟੌਪ ਕਲਾਸ ਦਾ ਸੀਆਰਐਮ ਦਾ ਕੋਟ ਪੈਂਟ ਜਿਹਦੀ 6000 ਰੁਪਏ ਇਕੱਲੀ ਸਮਾਈ ਆ, 6000 ਸੀ ਕੇ ਲੈ ਜਾਓ, ਚਾਹੇ ਕਲਰ ਲਾਈਟ ਲੈ ਲਓ ਚਾਹੇ ਡਾਰਕ। ਹੁਣ ਤੁਹਾਨੂੰ ਰੇਮੰਡ ਦੀ ਕੁਆਲਿਟੀ ਵੀ ਦਿਖਾ ਦਿੰਦੇ ਆ ਭਾਜੀ, ਨੰਬਰ 1 ਕੁਆਲਿਟੀ ਹੈ, ਓਰੀਜਨਲ ਕੁਆਲਿਟੀ ਹੈ, ਬਾਜ਼ਾਰਾਂ 'ਚੋਂ ਡੁਪਲੀਕੇਟ ਰੇਮੰਡ ਸੀਆਰਐਮ ਦੇ ਨਾਮ ਸੁਣ ਕੇ ਲੁੱਟ ਨਾ ਕਰਾਓ। ਮਾਤੂ ਸ਼੍ਰੀ ਦਸਤਾਰ ਜੰਡਿਆਲੇ ਗੁਰੂ ਆਜੋ, ਰੇਮੰਡ ਦਾ ਕੋਟ ਪੈਂਟ ਜਿਹੜਾ 30-30 ਹਜ਼ਾਰ ਦਾ, ਉਹ 12,000 ਚ ਸੀ ਕੇ ਦੇ ਦਾਂਗੇ।
ਸੋ ਦੇਖੋ, ਚਾਹੇ ਤੁਸੀਂ ਲੈਣਾ ਸੀਆਰਐਮ, ਚਾਹੇ ਤੁਸੀਂ ਲੈਣਾ ਰੈਮੰਡ, ਚਾਹੇ ਤੁਸੀਂ ਲੈਣਾ ਇਟਾਲੀਅਨ, ਚਾਹੇ ਤੁਸੀਂ ਲਾਈਨ ਵਾਲਾ ਕੋਟ ਪੈਂਟ ਲੈਣਾ, ਚਾਹੇ ਚੈੱਕ ਲੈਣਾ, ਕੋਟ ਪੈਂਟ 'ਚ ਬਹੁਤ ਸੁਪਰ ਕੁਆਲਿਟੀ ਹੈਗੀ ਆ।
ਹੁਣ ਤੁਸੀਂ ਕੁੜਤਾ ਪਜਾਮਾ ਹੀ ਦੇਖ ਲਓ ਜੀ, ਕੁੜਤੇ ਪਜਾਮੇ ਜਦੋਂ ਪੇਪਰ ਕਾਟਨ ਦੇ ਬਣਦੇ ਆ, ਤੁਸੀਂ ਫਿਨਿਸ਼ਿੰਗ ਚੈੱਕ ਕਰੋ, ਕੱਲੀ ਕੱਲੀ ਸਿਲਾਈ ਦੇ ਕੰਮ ਚੈੱਕ ਕਰੋ। ਚਾਹੇ ਤੁਸੀਂ ਡਬਲ ਪਾਕਟ ਸਵਾਉਣਾ ਵਾ, ਚਾਹੇ ਤੁਸੀਂ ਇਦਾਂ ਦਾ ਸਵਾਉਣਾ, ਚਾਹੇ ਬਾਸਕਟ ਦਾ, ਚਾਹੇ ਪਠਾਨੀ ਸੂਟ ਸਵਾਉਣਾ, ਤੁਸੀਂ ਜਿੱਦਾਂ ਦੀ ਮਰਜ਼ੀ ਡਿਜ਼ਾਈਨਿੰਗ ਦੀ ਸਾਡੇ ਕੋਲ ਫੋਟੋ ਲੈ ਕੇ ਆ ਜਾਓ, ਸੇਮ ਹੂ ਬਹੂ ਡਿਜ਼ਾਈਨ ਸਾਡੇ ਮਾਸਟਰ ਤਿਆਰ ਕਰਕੇ ਦੇ ਦੇਣਗੇ। ਭਲਾ ਦੀ ਕੋਟ ਪੈਂਟ ਤੇ ਭਾਜੀ ਤਾਜ ਮਹਿਲ ਬਣਵਾ ਲਿਓ।
ਸੋ ਆ ਜਾਓ ਤੁਸੀਂ, ਆਉਣਾ ਮਾਝੇ ਦੀ ਧਰਤੀ ਤੇ ਆ, Jandiala Guru ਸ਼ਹਿਰ ਆਉਣਾ, ਨੰਬਰ ਸਕਰੀਨ ਤੇ ਆ, ਐਡਰੈਸ ਪੂਰਾ ਦਿੱਤਾ। ਇੱਥੇ ਆ ਜਾਓ, ਬਹੁਤ ਸਾਰੇ ਫਾਇਦੇ। ਕੁੜਤੇ ਪਜਾਮਿਆਂ ਦੇ ਇਸ ਵੇਲੇ ਪੂਰੇ ਪੰਜਾਬ ਦੇ ਸਭ ਤੋਂ ਵੱਡੇ ਕਿੰਗ ਬਣ ਚੁੱਕੇ ਆ। ਰੇਟ ਮਿੱਟੀ ਦੇ ਭਾਅ। ਜਿਹੜਾ ਅਸੀਂ 700 ਰੁਪਏ ਦਾ ਕੁੜਤਾ ਪਜਾਮਾ ਦਿੰਦੇ ਆ ਨਾ, ਬਾਜ਼ਾਰ 'ਚ 1500, 1800, 2-2000 ਦਾ। ਜਿਹੜਾ ਸਟਿਚ ਕਰਕੇ ਤੁਸੀਂ 3500 ਰੁਪਏ ਦਾ ਲੈਂਦੇ ਹੋ, ਅਸੀਂ ਤੁਹਾਨੂੰ ਉਹ 1400, 1500, 1300, 1350 ਇੰਨੇ ਕੁ ਰੇਟਾਂ 'ਤੇ ਦੇਣਾ। ਕੋਟ ਪੈਂਟ ਤੁਸੀਂ ਸੁਣ ਹੀ ਲਿਆ, 10,000 ਵਾਲਾ ਕੋਟ ਪੈਂਟ ਸਿਰਫ 2995 ਚ 2 ਪੀਸ ਸਿਲਾਈ ਕਰਕੇ। 15,000 ਵਾਲਾ ਕੋਟ ਪੈਂਟ 3 ਪੀਸ ਸਿਲਾਈ ਕਰਕੇ ਅਸੀਂ ਦਿੰਦੇ ਆ 3760 ਚ। ਬਾਕੀ ਤਾਂ ਹੋਰ ਬਹੁਤ ਸਾਰੇ ਫਾਇਦੇ ਫਾਇਦੇ ਆ, ਤੁਸੀਂ ਆ ਜਾਓ, ਨੰਬਰ ਸਕਰੀਨ ਤੇ ਕਾਲ ਕਰਨੀ, ਫੋਨ ਕਰ ਸਕਦੇ।